ਸਭ ਤੋਂ ਪਹਿਲਾਂ ਇਸ ਚੈਨਲ ਨਾਲ ਜੁੜੀਆਂ ਪਵਿੱਤਰ ਰੂਹਾਂ ਨੂੰ ਅਸੀਂ ਆਖਦੇ ਹਾਂ ਜੈ ਸਾਈਆਂ ਦੀ, ਜੈ ਪੀਰਾਂ ਦੀ, ਜੈ ਮਸਤਾਂ ਦੀ। ਪੂਜਾ ਪਾਠ ਕਰਦੇ ਸਮੇਂ ਆਸਣ ਕਿਉਂ ਜ਼ਰੂਰੀ ਹੁੰਦਾ ਹੈ? ਸੰਗਤ ਜੀ, ਆਸਣ ਦੇ ਨਾਲ ਅਨੇਕਾਂ ਹੀ ਸਵਾਲ ਜੁੜੇ ਹੋਏ ਹਨ। ਬਾਬਾ ਸੰਤ ਸਾਈਂ ਲੋਕ ਜੀ ਦੀ ਅਪਾਰ ਕਿਰਪਾ ਨਾਲ ਮਡਾਰ ਮਲਟੀਮੀਡੀਆ ਚੈਨਲ ਰਾਹੀਂ ਆਪਾਂ ਜਾਣਾਂਗੇ ਉਹਨਾਂ ਹਰ ਸਵਾਲਾਂ ਦਾ ਜਵਾਬ ਜੋ ਆਸਣ ਦੇ ਨਾਲ ਜੁੜਿਆ ਹੋਇਆ ਹੈ। ਪਰ ਸਭ ਤੋਂ ਪਹਿਲਾਂ ਜੋ ਅੱਜ ਫਿਰ ਨਵੀਆਂ ਰੂਹਾਂ ਇਸ ਚੈਨਲ ਤੇ ਹਾਜ਼ਰੀ ਭਰਦੀਆਂ ਹਨ, ਉਹਨਾਂ ਨੂੰ ਗੁਜ਼ਾਰਿਸ਼ ਕਰਦੇ ਹਾਂ ਕਿ ਮਡਾਰ ਮਲਟੀਮੀਡੀਆ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ ਅਤੇ ਨਾਲ ਹੀ ਬੈਲ ਵਾਲਾ ਬਟਨ ਵੀ ਦਬਾਉਣਾ ਨਾ ਭੁੱਲਣਾ। ਇਸੇ ਨਾਲ ਹੀ ਹਰ ਵੀਡੀਓ ਆਪ ਜੀ ਤੱਕ ਆਸਾਨੀ ਨਾਲ ਪਹੁੰਚੇਗੀ। ਇਹੀ ਵੀਡੀਓ ਜੇਕਰ ਤੁਸੀਂ ਫੇਸਬੁੱਕ ਜਾਂ ਇੰਸਟਾਗ੍ਰਾਮ ਤੇ ਦੇਖ ਰਹੇ ਹੋ ਤਾਂ ਪੇਜ ਨੂੰ ਫੋਲੋ ਜ਼ਰੂਰ ਕਰਨਾ ਜੀ। ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ ਦਾ ਜੋ ਮੇਨ ਵਿਸ਼ਾ ਹੈ, ਸੰਤ ਸਾਈਂ ਲੋਕ ਬਾਬਾ ਜੀ ਨਾਲ ਜੁੜੀਆਂ ਸਭ ਸੰਗਤਾਂ ਨੂੰ ਦੱਸਣਾ ਚਾਹਾਂਗੇ ਕਿ ਸਹੀ ਆਸਣ ਸਾਡੀ ਆਤਮਿਕ ਜ਼ਿੰਦਗੀ ਵਿੱਚ ਕਿੰਨਾ ਵੱਡਾ ਰੋਲ ਨਿਭਾਉਂਦਾ ਹੈ। ਸੰਗਤ ਜੀ, ਜਦੋਂ ਅਸੀਂ ਸਵੇਰੇ ਉੱਠ ਕੇ ਪਾਠ ਪੂਜਾ ਨਿਤਨੇਮ ਕਰਦੇ ਹਾਂ ਤਾਂ ਅਸੀਂ ਸਿਰਫ ਸ਼ਬਦ ਹੀ ਨਹੀਂ ਬਲਕਿ ਅਸੀਂ ਬਾਬਾ ਜੀ ਨਾਲ ਜੁੜ ਰਹੇ ਹੁੰਦੇ ਹਾਂ। ਪਰ ਬਾਬਾ ਜੀ ਨਾਲ ਜੁੜਨ ਲਈ ਮਨ ਸਥਿਰ ਹੋਣਾ ਜ਼ਰੂਰੀ ਹੁੰਦਾ ਹੈ ਤੇ ਜਿੱਥੇ ਮਨ ਸਥਿਰ ਹੋਵੇ ਉੱਥੇ ਆਸਣ ਦਾ ਰੋਲ ਸਭ ਤੋਂ ਵੱਡਾ ਹੁੰਦਾ ਹੈ। ਸੰਗਤ ਜੀ, ਆਸਣ ਸਿਰਫ ਬੈਠਣ ਦੀ ਥਾਂ ਨਹੀਂ ਹੁੰਦੀ ਬਲਕਿ ਇਹ ਆਤਮਿਕ ਸਥਿਰਤਾ ਦਾ ਆਧਾਰ ਹੈ। ਜਿਵੇਂ ਕਿਸੇ ਮਕਾਨ ਨੂੰ ਮਜ਼ਬੂਤ ਨੀਂਹ ਦੀ ਲੋੜ ਹੁੰਦੀ ਹੈ, ਉਵੇਂ ਭਗਤੀ ਨੂੰ ਵੀ ਮਜ਼ਬੂਤ ਆਸਣ ਦੀ ਲੋੜ ਹੁੰਦੀ ਹੈ। ਸੰਗਤ ਜੀ, ਸਰੀਰ ਵਿੱਚ ਇੱਕ ਆਤਮਿਕ ਊਰਜਾ ਵਹਿੰਦੀ ਹੈ ਜਿਸ ਨੂੰ ਪ੍ਰਾਣ ਸ਼ਕਤੀ ਕਿਹਾ ਜਾਂਦਾ ਹੈ। ਜਦੋਂ ਅਸੀਂ ਧਰਤੀ ਤੇ ਸਿੱਧਾ ਬੈਠਦੇ ਹਾਂ ਤਾਂ ਉਹ ਊਰਜਾ ਕਈ ਵਾਰ ਨਿਕਲ ਜਾਂਦੀ ਹੈ। ਇਸ ਲਈ ਆਸਣ ਜ਼ਰੂਰੀ ਹੈ ਕਿਉਂਕਿ ਇਸ ਨਾਲ ਸਰੀਰ ਦੀ ਊਰਜਾ ਸੰਭਾਲੀ ਜਾਂਦੀ ਹੈ। ਸੰਗਤ ਜੀ, ਜੇਕਰ ਤੁਸੀਂ ਪਦਮ ਆਸਣ ਜਾਂ ਸੁਖ ਆਸਣ ਵਿੱਚ ਬੈਠਦੇ ਹੋ ਤਾਂ ਰੀੜ੍ਹ ਦੀ ਹੱਡੀ ਸਿੱਧੀ ਰਹਿੰਦੀ ਹੈ। ਇਸ ਤਰ੍ਹਾਂ ਤੁਸੀਂ ਜ਼ਿਆਦਾ ਦੇਰ ਤੱਕ ਆਸਣ ਤੇ ਬੈਠ ਕੇ ਬਾਬਾ ਜੀ ਨਾਲ ਜੁੜ ਸਕਦੇ ਹੋ। ਸੰਗਤ ਜੀ, ਆਸਣ ਸਿਰਫ ਤੇ ਸਿਰਫ ਸੁੱਖ ਲਈ ਨਹੀਂ, ਇਹ ਪਵਿੱਤਰਤਾ ਦਾ ਪ੍ਰਤੀਕ ਵੀ ਹੁੰਦਾ ਹੈ। ਜਦੋਂ ਤੁਸੀਂ ਇੱਕ ਆਸਣ ਸਿਰਫ ਪਾਠ ਪੂਜਾ ਨਿਤਨੇਮ ਲਈ ਰੱਖਦੇ ਹੋ ਤਾਂ ਉਹ ਸਥਾਨ ਪਵਿੱਤਰ ਹੋ ਜਾਂਦੀ ਹੈ। ਇਸ ਲਈ ਹਰ ਸੰਗਤ ਨੂੰ ਆਸਣ ਲਗਾ ਕੇ ਹੀ ਨਿਤਨੇਮ ਪੂਜਾ ਪਾਠ ਕਰਨਾ ਚਾਹੀਦਾ ਹੈ। ਸੰਗਤ ਜੀ, ਸਰੀਰ ਵਿੱਚ ਇੱਕ ਆਤਮਿਕ ਊਰਜਾ ਵਹਿੰਦੀ ਹੈ ਜਿਸ ਨੂੰ ਪ੍ਰਾਣ ਸ਼ਕਤੀ ਕਿਹਾ ਜਾਂਦਾ ਹੈ। ਜਦੋਂ ਅਸੀਂ ਧਰਤੀ ਤੇ ਸਿੱਧਾ ਬੈਠਦੇ ਹਾਂ ਤਾਂ ਉਹ ਊਰਜਾ ਕਈ ਵਾਰ ਨਿਕਲ ਜਾਂਦੀ ਹੈ। ਇਸ ਲਈ ਆਸਣ ਜ਼ਰੂਰੀ ਹੈ, ਕਿਉਂਕਿ ਇਸ ਨਾਲ ਸਰੀਰ ਦੀ ਊਰਜਾ ਸੰਭਾਲੀ ਜਾਂਦੀ ਹੈ। ਜਦੋਂ ਤੁਸੀਂ ਇੱਕ ਆਸਣ ਸਿਰਫ ਪਾਠ ਪੂਜਾ ਨਿਤਨੇਮ ਲਈ ਰੱਖਦੇ ਹੋ, ਤਾਂ ਉਹ ਸਥਾਨ ਪਵਿੱਤਰ ਹੋ ਜਾਂਦੀ ਹੈ। ਇਸ ਲਈ ਹਰ ਸੰਗਤ ਨੂੰ ਆਸਣ ਲਗਾ ਕੇ ਹੀ ਨਿਤਨੇਮ ਪੂਜਾ ਪਾਠ ਕਰਨਾ ਚਾਹੀਦਾ ਹੈ। ਸੰਗਤ ਜੀ, ਇਹ ਕੋਈ ਪਰੰਪਰਾ ਨਹੀਂ ਹੈ, ਬਲਕਿ ਇਹ ਰੂਹਾਨੀ ਅਨੁਸ਼ਾਸਨ ਹੈ। ਬੜੀਆਂ ਸੰਗਤਾਂ ਦਾ ਪੂਜਾ ਪਾਠ ਨਿਤਨੇਮ ਕਰਦੇ ਸਮੇਂ ਮਨ ਇੱਧਰ ਉੱਧਰ ਭਟਕਦਾ ਹੋਵੇਗਾ। ਭਗਤੀ ਵਿੱਚ ਸਭ ਤੋਂ ਵੱਡੀ ਰੁਕਾਵਟ ਵੀ ਮਨ ਦਾ ਭਟਕਣਾ ਹੀ ਹੈ। ਪਰ ਜਦੋਂ ਤੁਸੀਂ ਹਰ ਰੋਜ਼ ਇੱਕੋ ਆਸਣ ਤੇ ਬੈਠਦੇ ਹੋ, ਤਾਂ ਤੁਹਾਡਾ ਮਨ ਉਸ ਥਾਂ ਨਾਲ ਜੁੜ ਜਾਂਦਾ ਹੈ। ਜਦੋਂ ਤੁਸੀਂ ਆਸਣ ਤੇ ਬੈਠਦੇ ਹੋ, ਤਾਂ ਮਨ ਆਪ ਹੀ ਕਹਿੰਦਾ ਹੈ ਕਿ ਹੁਣ ਸਮਾਂ ਆ ਗਿਆ ਹੈ ਬਾਬਾ ਜੀ ਨਾਲ ਜੁੜਨ ਦਾ। ਬਾਕੀ ਸੰਗਤ ਜੀ, ਬਾਬਾ ਜੀ ਤਾਂ ਭਾਵਨਾ ਨਾਲ ਮਿਲਦੇ ਹਨ, ਪਰ ਭਾਵਨਾ ਦਾ ਕੇਂਦਰ ਹੁੰਦਾ ਹੈ ਸ਼ਾਂਤ ਸਰੀਰ। ਜੇਕਰ ਸਰੀਰ ਸਥਿਰ ਹੋਵੇਗਾ, ਭਾਵਨਾ ਜ਼ਿਆਦਾ ਗਹਿਰੀ ਹੁੰਦੀ ਹੈ। ਸੰਗਤ ਜੀ, ਜੇਕਰ ਆਸਣ ਸ਼ੁੱਧ ਮਨ ਨਾਲ ਸੰਗਤ ਜੀ, ਜੇਕਰ ਆਸਣ ਸ਼ੁੱਧ, ਮਨ ਸ਼ੁੱਧ, ਤਾਂ ਹੀ ਨਾਮ ਸ਼ੁੱਧ ਉਚਾਰਿਆ ਜਾ ਸਕਦਾ ਹੈ। ਸੰਗਤ ਜੀ, ਕੁਛ ਆਸਣ ਤੇ ਬੈਠ ਕੇ ਜਾਪ ਕਰੋ ਤਾਂ ਫਲ ਸੌ ਗੁਣਾ ਮਿਲਦਾ ਹੈ। ਕੰਬਲ ਆਸਣ ਤੇ ਕਰੋ ਤਾਂ ਪੰਜਾਹ ਗੁਣਾ ਮਿਲਦਾ ਹੈ। ਜੇਕਰ ਧਰਤੀ ਤੇ ਸਿੱਧਾ ਬੈਠ ਕੇ ਜਾਪ ਕਰੋਗੇ ਤਾਂ ਊਰਜਾ ਦਾ ਨੁਕਸਾਨ ਹੋ ਸਕਦਾ ਹੈ। ਸੰਗਤ ਜੀ, ਜਦੋਂ ਤੁਸੀਂ ਬਾਬਾ ਜੀ ਦਾ ਜਾਪ ਓਮ ਨਮੋ ਸੰਤ ਸਾਈਂ ਲੋਕ ਜੀ ਆਏ ਨਮः ਆਸਣ ਤੇ ਬੈਠ ਕੇ ਕਰਦੇ ਹੋ, ਤਾਂ ਹਰ ਧੁਨੀ ਤੁਹਾਡੇ ਅੰਦਰ ਗੂੰਜਦੀ ਹੈ। ਜੇਕਰ ਤੁਸੀਂ ਠੀਕ ਆਸਣ ਤੇ ਬੈਠੇ ਹੋ, ਤਾਂ ਜਾਪ ਦੀ ਧੁਨੀ ਤੁਹਾਡੇ ਅੰਦਰ ਗੂੰਜਦੀ ਹੈ ਅਤੇ ਉਹ ਧੁਨੀ ਸਰੀਰ ਦੇ ਹਰ ਕੋਸ਼ਿਸ਼ਾਂ ਵਿੱਚ ਵਸਦੀ ਹੈ। ਬੈਠਕ ਸਾਫ਼ ਰੱਖੋ, ਮਨ ਸ਼ੁੱਧ ਰੱਖੋ, ਬਾਬਾ ਸੰਤ ਸਾਈਂ ਲੋਕ ਜੀ ਆਪੇ ਅੰਦਰ ਵਸ ਜਾਣਗੇ। ਕਈ ਸੰਗਤਾਂ ਅਜੇ ਵੀ ਕੁਰਸੀ ਜਾਂ ਬੈੱਡ ਤੇ ਬੈਠ ਕੇ ਬਾਬਾ ਜੀ ਦਾ ਜਾਪ ਕਰਦੇ ਹੋਣਗੇ, ਪਰ ਜੇਕਰ ਜ਼ਿਆਦਾ ਸੰਭਵ ਨਾ ਹੋਵੇ ਤਾਂ ਆਪਣੇ ਲਈ ਇੱਕ ਛੋਟਾ ਜਿਹਾ ਆਸਣ ਬਣਾਓ, ਭਾਵੇਂ ਇੱਕ ਛੋਟਾ ਮੈਟ ਹੀ ਕਿਉਂ ਨਾ ਹੋਵੇ। ਉਸ ਨੂੰ ਸਾਫ਼ ਸੁਥਰਾ ਰੱਖੋ ਅਤੇ ਸਿਰਫ ਬਾਬਾ ਜੀ ਦੇ ਜਾਪ ਲਈ ਹੀ ਵਰਤੋ। ਇਹ ਛੋਟੀ ਜਿਹੀ ਆਦਤ ਤੁਹਾਡੀ ਭਗਤੀ ਵਿੱਚ ਬਹੁਤ ਵੱਡਾ ਬਦਲਾਅ ਲਿਆ ਸਕਦੀ ਹੈ। ਸੰਗਤ ਜੀ, ਜਾਪ ਕਰਨਾ ਆਸਾਨ ਜ਼ਰੂਰ ਲੱਗਦਾ ਹੋਵੇਗਾ, ਪਰ ਜਾਪ ਦੀ ਮਰਿਆਦਾ ਨਿਭਾਉਣਾ ਹੀ ਸੱਚੀ ਭਗਤੀ ਹੈ। ਸਭ ਸੰਗਤਾਂ ਹਮੇਸ਼ਾ ਆਸਣ ਤੇ ਬੈਠ ਕੇ ਹੀ ਸ਼ਰਧਾ, ਭਾਵਨਾ ਤੇ ਪ੍ਰੇਮ ਨਾਲ ਬਾਬਾ ਜੀ ਦਾ ਜਾਪ ਕਰਿਆ ਕਰੋ। ਬਾਬਾ ਜੀ ਸਭ ਦੀ ਸੁਣਦੇ ਹਨ। ਉਸ ਦੇ ਘਰ ਦੇਰ ਤਾਂ ਹੋ ਸਕਦੀ ਹੈ, ਪਰ ਅੰਧੇਰ ਨਹੀਂ। ਦੇਖਣ ਵਿੱਚ ਆਇਆ ਹੈ ਕਿ ਕਈ ਸੰਗਤਾਂ ਭਗਵੇਂ ਰੰਗ ਦਾ ਆਸਣ ਲਗਾ ਲੈਂਦੀਆਂ ਹਨ। ਭਗਵੇਂ ਰੰਗ ਦਾ ਆਸਣ ਸਾਨੂੰ ਭੁੱਲ ਕੇ ਵੀ ਕਦੀ ਨਹੀਂ ਲਗਾਉਣਾ ਚਾਹੀਦਾ। ਭਗਵੇਂ ਰੰਗ ਦਾ ਆਸਣ ਤਾਂ ਬਾਬਾ ਸੰਤ sai lok ji ਨੂੰ ਹੀ ਸ਼ੋਭਾ ਦਿੰਦਾ ਹੈ। ਜੇਕਰ ਤੁਸੀਂ ਵੀ ਆਪਣੇ ਲਈ ਭਗਵੇਂ ਰੰਗ ਦੇ ਆਸਣ ਦਾ ਇਸਤੇਮਾਲ ਕਰਦੇ ਹੋ ਤਾਂ ਅੱਜ ਹੀ ਭਗਵੇਂ ਰੰਗ ਦਾ ਆਸਣ ਆਪਣੇ ਲਈ ਲਗਾਉਣਾ ਬੰਦ ਕਰ ਦਿਓ। ਬਾਕੀ ਜਿਸ ਤਰ੍ਹਾਂ ਜੋ ਬਾਬਾ ਜੀ ਦੀ ਕਿਰਪਾ ਨਾਲ ਦੱਸਿਆ ਗਿਆ ਹੈ, ਅੱਜ ਤੋਂ ਹੀ ਆਪਣੇ ਲਈ ਨਿਰਧਾਰਤ ਆਸਣ ਬਣਾਓ, ਉਸ ਨੂੰ ਸਾਫ਼ ਰੱਖੋ ਤੇ ਹਰ ਦਿਨ ਬਾਬਾ ਸੰਤ sai lok ji ਦਾ ਨਾਮ ਲੈ ਕੇ ਬੈਠੋ। ਤੁਹਾਡੇ ਮਨ ਦੀ ਸ਼ਾਂਤੀ, ਸਰੀਰ ਦੀ ਸਥਿਰਤਾ ਤੇ ਰੂਹ ਦੀ ਰੋਸ਼ਨੀ ਤਿੰਨੇ ਮਿਲ ਕੇ ਭਗਤੀ ਦਾ ਅਸਲੀ ਆਨੰਦ ਦੇਣਗੇ। ਸੰਗਤ ਜੀ, ਜੇਕਰ ਤੁਸੀਂ ਅਜਿਹੀਆਂ ਰੂਹਾਨੀ ਜਾਣਕਾਰੀਆਂ ਸੁਣਨਾ ਚਾਹੁੰਦੇ ਹੋ ਤਾਂ madhar multimedia ਦੀ ਨਿਮਾਣੀ ਜਿਹੀ ਕੋਸ਼ਿਸ਼ ਨੂੰ ਹੋਰ ਵੀ ਸੰਗਤਾਂ ਤੱਕ ਪਹੁੰਚਾਇਆ ਕਰੋ। ਆਸਣ ਨਾਲ ਸੰਬੰਧਿਤ ਇਹ ਵੀਡੀਓ ਸੰਗਤਾਂ ਨੂੰ ਕਿਸ ਤਰ੍ਹਾਂ ਦੀ ਲੱਗੀ ਹੈ, ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਦੇਣਾ ਜੀ। ਜੇਕਰ ਵੀਡੀਓ ਚੰਗੀ ਲੱਗੇ ਤਾਂ ਇੱਕ ਲਾਈਕ ਤਾਂ ਜ਼ਰੂਰ ਬਣਦਾ ਹੈ। ਤੁਹਾਡੇ ਵੱਲੋਂ ਆਏ ਹੋਏ ਕਮੈਂਟ ਅਤੇ ਲਾਈਕ ਸਾਡੀ ਬਹੁਤ ਹੌਸਲਾ ਅਫਜ਼ਾਈ ਕਰਦੇ ਹਨ, ਤਾਂ ਹੀ ਤਾਂ ਬਾਬਾ ਜੀ ਦੀ ਕਿਰਪਾ ਨਾਲ ਅਸੀਂ ਆਪ ਜੀ ਤੱਕ ਹਰ ਨਵੀਂ ਵੀਡੀਓ ਲੈ ਕੇ ਹਾਜ਼ਰ ਹੋ ਜਾਂਦੇ ਹਾਂ। ਧੰਨਵਾਦ। ਜੈ ਸਾਈਆਂ ਦੀ, ਜੈ ਪੀਰਾਂ ਦੀ, ਜੈ ਮਸਤਾਂ ਦੀ।